Daily Public News 'ਚ ਤੁਹਾਡਾ ਸਵਾਗਤ ਹੈ। ਲਗਾਤਾਰ ਤੁਹਾਨੂੰ ਅਸੀਂ ਨਵੀਂ ਖਬਰ, ਨਵੀਂ ਚਰਚਾ ਦਿੰਦੇ ਹਾਂ। ਅੱਜ ਅਸੀਂ ਤੁਹਾਨੂੰ ਜਾਣਕਾਰੀ ਦੇਵਾਂਗੇ ਚੋਣਾਂ ਦੇ ਸੰਬੰਧੀ। ਚੋਣਾਂ ਦੇ ਵਿੱਚ ਲਗਾਤਾਰ ਮਾਹੌਲ ਗਰਮਾਉਂਦਾ ਜਾ ਰਿਹਾ। ਵੱਖ-ਵੱਖ ਸਿਆਸੀ ਪਾਰਟੀਆਂ ਦੇ ਲੀਡਰਾਂ ਵੱਲੋਂ ਆਪਣਾ ਚੋਣ ਪ੍ਰਚਾਰ ਕੀਤਾ ਜਾ ਰਿਹਾ, ਆਪਣੀ ਪਾਰਟੀ ਦੀਆਂ ਕੀਤੇ ਕੰਮਾਂ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ ਤੇ ਦੂਜੀਆਂ ਪਾਰਟੀਆਂ ਦੇ ਸਿਆਸੀ ਤੰਜ ਕੱਸੇ ਜਾ ਰਹੇ ਨੇ। ਇਸੇ ਤਰ੍ਹਾਂ ਨਾਲ ਰਵਨੀਤ ਸਿੰਘ ਬਿੱਟੂ Ludhiana ਦੇ ਵੱਖ-ਵੱਖ ਏਰੀਆ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ, ਲੇਕਿਨ ਉਹਨਾਂ ਵੱਲੋਂ ਲਗਾਤਾਰ ਕਾਂਗਰਸ ਦੇ ਜਿਹੜੇ ਉਮੀਦਵਾਰ ਨੇ, ਇਹ ਪ੍ਰਧਾਨ ਜਿਹੜੇ Punjab ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਟਿਕਟ ਮਿਲਣ ਤੋਂ ਬਾਅਦ ਬਿੱਟੂ ਵੱਲੋਂ ਉਹਨਾਂ ਦੇ ਸ਼ਬਦੀ ਜਿਹੜੇ ਵਾਰ ਕੀਤੇ ਜਾ ਰਹੇ ਨੇ। ਅੱਜ ਵੀ ਜਿਹੜਾ ਹੈਗਾ ਉਹਨਾਂ ਨੇ ਉਹਨਾਂ ਦੇ ਸ਼ਬਦੀ ਵਾਰ ਕੀਤੇ। ਉਹਨਾਂ ਨੇ ਕਿਹਾ ਇਹ ਗਿੱਦੜਬਾਹਾ ਤੋਂ ਆਏ ਨੇ, ਇਹ ਲੋਕਾਂ ਨੇ ਇਹਨਾਂ ਨੂੰ ਮੁੜ ਤੋਂ ਹਰਾ ਕੇ ਗਿੱਦੜਬਾਹੇ ਭੇਜਣਾ। ਉਹਨਾਂ ਨੇ ਕਿਹਾ ਆ ਲੋਕ ਸਭ ਜਾਣਦੇ ਨੇ ਹੁਣ ਤੱਕ ਕਾਂਗਰਸ ਨੇ ਕੀ ਕੀਤਾ, ਕੀ ਨਹੀਂ ਕੀਤਾ। ਇਸ ਕਰਕੇ ਉਹਨਾਂ ਨੇ ਕਿਹਾ ਉਹ Ludhiana ਦੇ ਨੇ, Ludhiana ਦੇ ਲੋਕ ਉਹਨਾਂ ਨੂੰ ਪੁੱਤ ਮੰਨਦੇ ਨੇ, ਇਸ ਕਰਕੇ ਇੱਥੋਂ ਦੇ ਭਾਰੀ ਬਹੁਮਤ ਨਾਲ ਜਿਹੜਾ ਹੈਗਾ ਲੋਕ ਉਹਨਾਂ ਨੂੰ ਜਿਤਾਉਣਗੇ। ਰਵਨੀਤ ਸਿੰਘ ਬਿੱਟੂ ਨੇ ਇਹ ਆਮ ਆਦਮੀ ਪਾਰਟੀ ਤੇ ਵੀ ਨਿਸ਼ਾਨਾ ਲਗਾਇਆ। ਉਹਨਾਂ ਨੇ ਕਿਹਾ ਮੀਡੀਆ ਜਿਹੜਾ ਕਿ ਚੌਥਾ ਸਤੰਭ ਹੁੰਦਾ ਤੇ ਉੱਤੇ ਵੀ ਜਿਹੜਾ ਹੈਗਾ ਲਗਾਤਾਰ ਤਸ਼ੱਦਦ ਕੀਤਾ ਜਾ ਰਿਹਾ ਹੈਗਾ। ਆ ਯੂਟਿਊਬਰ ਦੇ ਉੱਤੇ ਕਿਤੇ ਪਰਚਾ ਜਿਹੜਾ ਦਰਜ ਹੋਇਆ, ਉਸ ਨੂੰ ਉਹਨਾਂ ਨੇ ਨਿੰਦਣਯੋਗ ਦੱਸਿਆ। ਆ ਸੋ ਰਵਨੀਤ ਸਿੰਘ ਬਿੱਟੂ ਲਗਾਤਾਰ ਆਪਣੇ ਵਿਰੋਧੀ ਹੀ ਜਿਹੜੇ ਉਮੀਦਵਾਰ ਨੇ ਉਹਨਾਂ ਤੇ ਨਿਸ਼ਾਨੇ ਲਗਾਉਂਦੇ ਨਜ਼ਰ ਆ ਰਹੇ ਨੇ। ਦੇਖੋ ਸਾਡੀ ਰਿਪੋਰਟ।
ਦੇਖੋ, ਇਸ ਵੇਲੇ ਅਸੀਂ ਸੈਂਟਰਲ ਹਲਕੇ 'ਚ ਬੈਠੇ ਹਾਂ, ਨਾਰਥ ਤੋਂ ਆਏ ਹਾਂ। ਬੜੀ ਭਾਰੀ ਹਰ ਜਗ੍ਹਾ ਜਿਹੜੇ ਵੀ ਵਾਰਡ 'ਚ ਜਾ ਰਹੇ ਹਾਂ, ਲੋਕੀ ਮੋਦੀ ਜੀ ਨੂੰ ਵੋਟ ਕਰਨਾ ਚਾਹ ਰਹੇ ਆ, ਚਾਹੇ ਕੋਈ ਕਿਸੇ ਵੀ ਮਜ਼ਹਬ ਦਾ, ਕਿਸੇ ਵੀ ਧਰਮ ਦਾ, ਕਿਸੇ ਵੀ ਸੈਕਟ ਦਾ, ਹਰ ਬੰਦਾ ਮੋਦੀ ਜੀ ਦੇ ਨਾਮ ਤੇ ਵੋਟ ਕਰਨਾ ਚਾਹੁੰਦਾ, ਕਿਉਂਕਿ ਇਹੋ ਜਿਹਾ ਪ੍ਰਾਈਮ ਮਿਨਿਸਟਰ ਕਦੇ ਮਿਲਿਆ ਆ? ਪ੍ਰਾਈਮ ਮਿਨਿਸਟਰ ਬਹੁਤ ਚੰਗੇ ਮਿਲੇ ਨੇ, ਪਰ ਐਡਾ ਤਕੜਾ ਪ੍ਰਾਈਮ ਮਿਨਿਸਟਰ ਜਿਹੜੇ ਦੁਨੀਆ 'ਚ ਜਿਹਦਾ ਨਾਂ ਮੰਨਿਆ ਜਾਂਦਾ, ਤੇ ਲੁਧਿਆਣੇ ਦੇ ਲੋਕ ਕਿਉਂ ਨਹੀਂ ਵੋਟ ਕਰਨਗੇ? ਉਹ ਉਹਨਾਂ ਦੇ ਨਾਂ ਤੇ ਪੱਬਾਂ ਭਾਰ ਹੋਏ ਹੋਏ ਆ ਵੀ ਸਾਨੂੰ ਇਸ ਵਾਰ ਪਹਿਲੀ ਵਾਰ ਬੀਜੇਪੀ ਨੂੰ ਮੌਕਾ ਮਿਲ ਰਿਹਾ, ਉਹ ਵੀ ਮੋਦੀ ਜੀ ਦੇ ਨੂੰ ਵੋਟ ਕਰਨ ਦਾ। ਦੋ ਗੱਲਾਂ ਏ, ਕਮਲ ਦਾ ਫੁੱਲ ਤੇ ਮੋਦੀ ਜੀ।
ਜੀ ਸਰ, ਕਾਂਗਰਸ ਰਾਜਾ ਵੜਿੰਗ ਨੂੰ ਉਤਾਰਿਆ, ਕੱਲ ਰੋਡ ਸ਼ੋਅ ਕੱਢਣ ਜਾ ਰਹੇ ਨੇ, ਅਹ ਕੀ ਤੁਹਾਨੂੰ ਕੀ ਲੱਗਦਾ ਹੈ?
ਨਹੀਂ, ਉਹ ਉਹਨਾਂ ਦੀ ਪਾਰਟੀ ਦੇ ਕੈਂਡੀਡੇਟ ਆਏ ਨੇ ਤੇ ਉਹਨਾਂ ਨੇ ਰੋਡ ਸ਼ੋਅ ਜਾਂ ਜਿਵੇਂ ਜੋ ਵੀ ਸ਼ੋਅ ਕੱਢਣਾ ਕੱਢਣਾ ਹੀ
ਤੇ ਇੱਕ ਮਕਾਨ ਮਕੂਨ ਖਰੀਦ ਰਹੇ ਨੇ, ਗੁੱਟਬਾਜੀ ਵੀ ਕਹਿੰਦੇ ਦੌਰ ਕਾਫੀ ਚੱਲ ਰਿਹਾ ਸੀ ਕਾਂਗਰਸ ਚ, ਬੀਤੇ ਦਿਨੀ ਕਾਫੀ ਕੰਟਰੋਵਰਸੀ ਚੱਲਦਾ ਰਿਹਾ।
ਆ। ਦੇਖੋ, ਗੱਲ ਇਹ ਨਹੀਂ ਗੀ, ਗੱਲ ਇਹ ਹੁੰਦੀ ਆ ਵੀ ਪਾਰਟੀ ਜਦੋਂ ਲੋਕਲ ਕੈਂਡੀਡੇਟ ਦੀ ਗੱਲ ਹੋ ਤੇ ਮੋਦੀ ਸਾਹਿਬ ਤਾਂ ਵੈਸੇ ਵੀ ਲੋਕਲ ਤੇ ਵੋਕਲ ਦੀ ਗੱਲ ਕਰਦੇ ਆ ਉਹਦੇ ਲਈ, ਪਰ ਇਹ ਪਤਾ ਨਹੀਂ ਕਿੱਥੋਂ ਕੈਂਡੀਡੇਟ ਲੈ ਕੇ ਆਏ ਆ। ਲੜਾਈ ਇਸ ਵੇਲੇ ਬਾਹਰਲੇ ਦੀ ਤੇ ਘਰ ਦੀ ਗੱਲ ਰਹਿ ਗਈ ਆ। ਹੁਣ ਜਿਹਦੇ ਜਿਹਨੂੰ ਤੁਹਾਨੂੰ ਤੁਸੀਂ ਆਪ ਕਹਿ ਰਹੇ ਹੋ ਵੀ ਉਹ ਘਰ ਲੱਭ ਰਹੇ ਆ, ਤੇ ਹਜੇ ਕਿੰਨਾ ਚਿਰ ਘਰ ਲੱਭਣ ਨੂੰ ਲਾਉਣਗੇ? ਤੇ ਫਿਰ ਘਰ ਕਿਹਨੂੰ ਪਤਾ ਲੱਗੂਗਾ ਵੀ ਕਿੱਥੇ ਨੇ ਉਹ? ਉਹ ਗਿੱਦੜਵਾਹੇ ਤੋਂ ਆਏ ਨੇ, ਗਿੱਦੜਵਾਹੇ ਉਹਨਾਂ ਦਾ ਕੋਈ ਪਿੰਡ ਆ, ਤੇ ਉੱਥੋਂ ਆ ਕੇ ਉਰੇ ਆ ਕੇ ਲੁਧਿਆਣੇ ਦੇ ਹਰ ਕਾਂਗਰਸ ਪਾਰਟੀ ਦਾ ਵਰਕਰ ਆ ਜਿਹੜਾ ਉਹ ਨਿਮੋਸ਼ ਆ, ਉਹਨੂੰ ਐਂ ਲੱਗਦਾ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ ਉਹ ਵੀ ਯਾਰ ਸਾਡੇ ਚੋਂ ਕੋਈ ਬੰਦਾ ਹੀ ਨਹੀਂ। ਖਾਸ ਤੌਰ ਤੇ ਵਰਕਰ, ਕਿਉਂਕਿ ਹਰ ਲੀਡਰ ਨਾਲ ਜੁੜੇ ਹੁੰਦੇ ਆ। ਉਹ ਲੀਡਰ ਚਾਹੇ ਪਾਂਡੇ ਸਾਹਿਬ ਹੋਣ, ਚਾਹੇ ਉਹ ਡਾਵਰ ਸਾਹਿਬ ਹੋਣ, ਚਾਹੇ ਉਹ ਆਸ਼ੂ ਜੀ ਹੋਣ, ਚਾਹੇ ਉਹ ਕੁਲਦੀਪ ਵੈਦ ਜੀ ਹੋਣ, ਚਾਹੇ ਸੰਜੇ ਤਲਵਾਰ ਹੋਣ, ਉਹ ਸਾਰਿਆਂ ਨੇ ਅਪਲਾਈ ਕੀਤਾ ਸੀ ਤੇ ਸਾਰਿਆਂ ਦੇ ਜਿਹੜਾ ਇਹ ਸੂਪੜਾ ਸਾਫ਼ ਕਰਕੇ ਪ੍ਰਧਾਨ ਨੇ ਆਪ ਹੀ ਡਾਕਾ ਮਾਰ ਲਿਆ ਉਹਨਾਂ ਦੇ ਉੱਤੇ।
ਲੱਗਦਾ ਕਿ ਤੁਹਾਡੇ ਮੁਕਾਬਲੇ ਉਤਾਰਨ ਵਾਸਤੇ ਉਹਨਾਂ ਨੇ ਕੋਈ ਹੋਰ
ਨਹੀਂ, ਉਹ ਉਹ ਤਾਂ ਪਾਰਟੀ ਦੀ ਉਹਨਾਂ ਦੀ ਸੋਚ ਆ, ਮੈਂ ਤਾਂ ਇਹ 'ਚ ਕੀ ਕਰ ਸਕਦਾ। ਮੇਰੇ ਖਿਲਾਫ ਤਾਂ ਮੈਂ ਤਾਂ ਇੱਕ ਲੋਕਾਂ ਦਾ ਬਿੱਟੂ ਆ, ਉਹ ਪ੍ਰਤਾਪ ਬਾਜਵਾ, ਉਹ ਦੂਜਾ ਜੀ ਵੜਿੰਗ, ਸਾਰੀ ਕਾਂਗਰਸ ਜਿਹੜੀ ਆ ਉਹ ਆ ਜੇ ਜੇ ਮੈਂ ਤਾਂ ਕਹਿੰਦਾ ਦਸ ਜਣੇ ਇਕੱਠੇ ਇਕੱਠੇ ਹੀ ਹੋ ਕੇ ਭਰ ਲੈਣ।
ਵੜਿੰਗ ਨੇ ਟਵੀਟ ਕੀਤਾ, ਉਹ ਕਹਿੰਦੇ ਮੇਰਾ ਮੋਬਾਈਲ ਤੇ ਦਰਵਾਜ਼ੇ ਹਮੇਸ਼ਾ ਖੁੱਲੇ ਰਹਿਣਗੇ ਲੋਕਾਂ ਵਾਸਤੇ।
ਫਿਰ ਮੈਂ ਉਹ ਹੋ ਮੈਂ ਤਾਂ ਇਹ ਕਹਿਣਾ ਵੀ ਦਰਵਾਜ਼ਾ ਹੈ ਕਿੱਥੇ, ਦਰਵਾਜ਼ਾ ਤਾਂ ਦੱਸੋ ਕਿੱਥੇ ਆ।
ਦਰਵਾਜ਼ਾ ਹੀ ਨਹੀਂ ਮਕਾਨ ਹੀ ਨਹੀਂ। ਯੂਟਿਊਬ ਤੇ ਕੇਸ ਦਰਜ ਕੀਤਾ ਗਿਆ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਰਾਘਵ ਚੱਢਾ ਦੇ ਖਿਲਾਫ ਬੋਲਣ ਤੇ?
ਮੈਂ ਤਾਂ ਸੌ ਵਾਰ ਬੋਲਦਾ, ਮੇਰੇ ਤੇ ਕਰ ਲੈਣ ਜਿਹੜਾ ਕੇਸ ਕਰਨਾ, ਕਿਸੇ ਗਰੀਬ ਤੇ ਕਿਉਂ ਕਰਦੇ ਆ? ਰਾਘਵ ਚੱਢਾ ਭਗੌੜਾ ਏ, ਦਲਾਲ ਬੰਦਾ ਏ, ਉਹ ਪੈਸੇ ਵਿੱਚੋਂ ਖਾ ਕੇ ਉਰੇ ਭੱਜਿਆ ਹੋਇਆ ਏ ਤੇ ਬਹਾਨਾ ਲਾ ਰਿਹਾ ਵੀ ਮੇਰੀਆਂ ਅੱਖਾਂ ਦਾ ਇਹੋ ਜਿਹੀਆਂ, ਇਹ ਨਹੀਂ ਮੈਂ ਕਹਿੰਦਾ, ਪਰ ਉੱਥੇ ਜਾ ਕੇ ਉਹ ਤਾਂ ਉੱਥੇ ਦੀ ਪਾਰਲੀਮੈਂਟ 'ਚ ਮਿਲ ਰਿਹਾ, ਉੱਥੇ ਦੇ ਐਮਪੀਆਂ ਦੇ ਕੋਲ ਬੈਠਾ ਹੁੰਦਾ ਏ। ਇਸ ਕਰਕੇ ਛੱਡੋ ਇਹ ਗੱਲਾਂ, ਸਭ ਲੋਕਾਂ ਨੂੰ ਕੋਈ ਇਹ ਪਬਲਿਕ ਹੈ, ਸਭ ਜਾਣਤੀ ਹੈ।
ਸਰ, ਕਿਹਾ ਜਾ ਰਿਹਾ ਵੀ ਭਾਰਤ ਭੂਸ਼ਣ ਆਸ਼ੂ ਦੀ ਟਿਕਟ ਤਾਂ ਕੱਟੀ ਗਈ, ਉਹ ਬਿੱਟੂ ਦੇ ਨਜ਼ਦੀਕੀ ਸਨ।
ਮੇਰੇ ਤਾਂ ਨਜ਼ਦੀਕੀ ਹੈਗੇ ਆ, ਇਹ 'ਚ ਕੀ ਸ਼ੱਕ ਆ?
ਵੀ ਟਿਕਟ ਵੀ ਇਸੇ ਕਰਕੇ ਕੱਟੀ ਗਈ ਹੈ।
ਤੇ ਨਜ਼ਦੀਕੀ ਆਪਦੇ ਭਰਾ ਵੀ ਹੁੰਦੇ ਆ, ਉਹ ਵੀ ਦੂਜੀ ਪਾਰਟੀ 'ਚ ਹੁੰਦੇ ਆ, ਆਪਣੀ ਪਾਰਟੀ ਇਹ ਥੋੜੀ ਹੁੰਦਾ ਹਰ ਪਾਰਟੀ 'ਚ ਆਪਣੇ ਆਪਣਾ ਕੋਈ ਕੰਮ ਕਰ ਰਿਹਾ। ਇਹਦਾ ਮਤਲਬ ਆਸ਼ੂ ਜੀ ਤੇ ਉਹ ਸ਼ੱਕ ਕਰਦੇ ਸੀ, ਇਹਦਾ ਮਤਲਬ ਉਹਨਾਂ ਨੂੰ ਵਿਸ਼ਵਾਸ ਨਹੀਂ ਆਸ਼ੂ ਤੇ।